ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੰਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਜੀ, ਬੜੀ ਕਿਰਪਾ ਗੁਰੂ ਰਾਮਦਾਸ।
ਕਾਇਮ? ਸੰਦੀਪ ਵੀਰੇ, ਅੱਜ ਚਾਰ ਵੈੜਾਂ ਤੇ ਇੱਕ ਝੋਟੀ ਪੂਰੀ।
ਹਾਂਜੀ, ਜਿਨ੍ਹਾਂ ਦੇ ਵਿੱਚ ਦੋ ਵੈੜਾਂ ਸੂਈਆਂ, ਦੋ ਗੱਭਣਾਂ ਤੇ ਇੱਕ ਝੋਟੀ ਗੱਭਣੇ ਜੀ।
ਠੀਕ ਹੈ ਭਰਾ।
ਹਾਂਜੀ।
ਸ਼ੁਰੂਆਤ ਕਰਦੇ ਹਾਂ, ਦੋ ਬੱਚੀਆਂ ਗੱਭਣ ਦਿਖਾਵਾਂਗੇ ਪਹਿਲਾਂ।
ਜੀ।
ਆ ਵੀਰ, ਕੀ ਵੇਰਵਾ ਇਸ ਵੈੜ ਦਾ?
ਸੰਧੂ ਸਾਹਿਬ, ਇਸ ਵੈੜ ਦਾ ਯਾਨੀ ਕਿ ਪਹਿਲੇ ਸੂਏ ਦਾ ਰਿਕਾਰਡ ਇੱਕੀ ਬਾਈ ਕਿਲੋ ਦਾ ਰਿਹਾ ਵਾ।
ਹੂੰ।
ਇਹਨੇ ਦੂਜਾ ਸੂਆ ਸੂਣਾ ਜੀ।
ਠੀਕ ਆ ਜੀ।
ਤੇ ਅਜੇ ਮੇਰੇ ਹਿਸਾਬ ਨਾਲ ਕੋਈ ਪੰਜ ਸੱਤ ਦਿਨ ਇਹਨੇ ਆਰਾਮ ਨਾਲ ਲੈ ਜਾਣੇ ਆ।
ਹਾਂ।
ਲੇਵਾ ਵੇਖੋ ਕਿੱਡਾ ਨਿੱਗਰ ਆ, ਉਂਗਲ ਨਹੀਂ ਖੁੱਬਦੀ।
ਲਓ ਜੀ, ਚੈੱਕ ਕਰਾ ਰਹੇ ਆ ਪੂਰੀ, ਮੇਰੇ ਭਰਾ ਤਸੱਲੀ ਨਾਲ ਵੀਡੀਓ ਦੇ ਵਿੱਚ ਦੇਖ ਲਿਆ ਜੇ ਬੱਚੀ।
ਬਾਕੀ ਥਣਾਂ ਦੀ ਪਿੱਛੇ ਭਰ ਦੀ ਫੁੱਲ ਗਰੰਟੀ, ਅਗਲਾ ਲਾ ਕੇ ਤਸੱਲੀ ਕਰ ਲੇ।
ਦੂਜਾ ਸੂਆ, ਕੀ ਮੁੱਲ ਭਰਾ?
ਜੀ। ਮੁੱਲ ਦਾ ਸੰਧੂ ਸਾਹਿਬ ਦੇ ਲੈ ਛਿਹੱਤਰ ਹਜ਼ਾਰ।
ਜੈਸ ਨੂੰ ਛਿਹੱਤਰ ਹਜ਼ਾਰ ਦੀ।
ਛਿਹੱਤਰ ਹਜ਼ਾਰ ਦੀ।
ਲਓ ਵੀ, ਪਹੁੰਚ ਵੀ ਹੈਗੀ ਸੀ ਕਿ ਨਹੀਂ?
ਪਹੁੰਚ ਛਿਹੱਤਰ ਹਜ਼ਾਰ ਦੇ ਵਿੱਚ।
ਸੌ ਕਿਲੋਮੀਟਰ ਪਹੁੰਚ ਹੈਗੀ ਆ।
ਹਾਂਜੀ।
ਆਹ ਬੱਚੀ ਜਰਸੀ ਕ੍ਰਾਸ ਆ ਗਈ ਆ।
ਜਰਸੀ ਕ੍ਰਾਸ ਆ ਗਈ ਜੀ।
ਤੇ ਇਹ ਸੂਆ ਕਿਵੇਂ ਆ?
ਦੂਜਾ ਸੂਆ, ਪਹਿਲੇ ਸੂਏ ਦਾ ਅਠਾਰਾਂ ਕਿਲੋ ਦਾ ਰਿਕਾਰਡ ਰਿਹਾ ਜੀ ਇਹਦਾ
ਦੂਜਾ ਸੂਆ ਅਠਾਰਾਂ ਕਿਲੋ ਪਹਿਲੇ ਸੂਏ ਦੁੱਧ ਚ ਪਾਇਆ, ਦੂਜਾ ਸੂਆ, ਦਿਨ ਲੈ ਜੂ ਹਫਤਾ ਛੇ ਦਿਨ।
ਜੀ। ਹਫਤਾ ਲੈ ਜਾਣਾ ਨਿਰਾਮ ਨਾਲ ਜੀ।
ਤੇ ਇਹਦਾ ਮੁੱਲ?
ਇਹ ਵੀ ਸੰਧੂ ਸਾਹਿਬ ਪਚੱਤਰ ਹਜ਼ਾਰ ਦੀ ਪਹੁੰਚ।
ਹਾਂ ਨਾ ਪਚੱਤਰ ਹਜ਼ਾਰ ਦੀ ਪਹੁੰਚ ਸੌ ਕਿਲੋਮੀਟਰ ਤੱਕ।
ਪਚੱਤਰ ਹਜ਼ਾਰ ਦੀ ਪਹੁੰਚ, ਸੌ ਕਿਲੋਮੀਟਰ ਤੱਕ ਜੀ।
ਇੱਧਰ ਇੱਕ ਵੈੜ ਵਿਖਾਉਣੇ ਆ, ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਇਹ ਵੀ ਅੰਗ ਪੱਕ ਵਧੇਰੇ ਆ।
ਚੌਦਾਂ ਪੰਦਰਾਂ ਕਿਲੋ ਬੋਲਾ ਇਹਦੇ ਥੱਲੇ ਜੀ। ਤੇ ਸੰਧੂ ਸਾਹਿਬ ਇਹਦਾ ਦੇ ਲੈ ਆਪਾਂ ਮੰਗਣ ਨੂੰ ਭਾਵੇਂ ਪਚਾਸੀ ਮੰਗੀਏ, ਅੱਸੀ ਮੰਗੀਏ, ਰੱਬ ਤੁਹਾਡਾ ਭਲਾ ਹਜ਼ਾਰ ਘੱਟ ਸੱਤਰ ਚ ਪਹੁੰਚ ਸੌ ਕਿਲੋਮੀਟਰ ਤੱਕ ਜੀ।
ਲਓ ਜੀ, ਹਜ਼ਾਰ ਘੱਟ ਸੱਤਰ ਦੀ ਪਹੁੰਚ ਆ, ਮਗਰ ਇਹਦੇ ਬੱਛਾ।
ਜੀ
ਠੀਕ ਆ ਜੀ। ਇੱਧਰ ਇੱਕ ਆਪਾਂ ਵੈੜ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ।
ਜੀ।
ਕ੍ਰੋਸ ਬਰੀਡ ਆ, ਐਚ ਐਫ, ਤਿੰਨਾਂ ਚੌਂ ਦਿਨਾਂ ਦੀ ਸੂਈ ਆ, ਬੱਛਾ ਮਗਰ ਆ ਤੇ ਕਿੰਨਾ ਦੇ ਥੱਲੇ ਬੋਲਾ ਦੁੱਧ?
ਬਾਰਾਂ ਕਿਲੋ ਬੋਲਾ ਹੋਊਗਾ ਜੀ ਇਹਦੇ ਥੱਲੇ।
ਬਾਰਾਂ ਕਿਲੋ, ਬਾਰਾਂ ਕਿਲੋ ਬੋਲਾ।
ਹਾਂਜੀ,
ਨਖੇੜ ਇੱਧਰ ਵੀ ਥਣ ਦਾ ਚੈੱਕ ਕਰਾ ਦਿਓ ਤਸੱਲੀ ਨਾਲ, ਠੀਕ ਆ।
ਬਹੁਤ ਠੰਡੀ ਧੀਰੀ ਆ। ਬਾਕੀ ਸੰਧੂ ਸਾਹਿਬ ਭਾਵੇਂ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ।
ਲੈ ਵੀ ਕਰੋ ਚੈੱਕ। ਇਹ ਪਚਵੰਜਾ ਦੀ।
ਹਾਂਜੀ, ਇਹ ਪਚਵੰਜਾ ਹਜ਼ਾਰ ਦੀ, ਇਹਦੀ ਪਹੁੰਚ ਕੋਈ ਨਹੀਂ, ਪਚਵੰਜਾ ਹੀ ਲੈਣਾ ਖਰਾ ਪਰ।
ਲਓ ਜੀ, ਪਚਵੰਜਾ ਹਜ਼ਾਰ ਡਿਮਾਂਡ ਦੀ, ਚਲੋ ਸੱਠ ਬਾਹਠ ਹਜ਼ਾਰ ਕੀਤੀ ਆ।
ਹਾਂਜੀ,
ਇੱਧਰ ਇੱਕ ਕੱਟੀ ਵਿਖਾਉਣੇ ਆ ਭਰਾਵਾਂ ਨੂੰ, ਝੋਟੀ ਆ, ਦੂਜਾ ਸੂਆ ਸੂਣ ਵਾਲੀ, ਛੇ ਦੰਦ ਹਨਾ।
ਦੂਜਾ ਸੂਆ ਸੂਣੀ ਹੈ ਜੀ। ਛੇ ਦੰਦ, ਕੁੰਡੀ ਕੰਡੀ ਵੇਖੋ ਕਿੱਡੀ ਆ, ਸਫਾਈ ਬਹੁਤ ਜ਼ਿਆਦੀ ਹੈ ਝੋਟੀ ਦੀ
ਲਓ ਵੀ ਬਾਕੀ ਮੇਰਾ ਵੀਰ ਗੋਲਡਨ ਬੂਰੀ ਆ ਗਈ ਆ, ਚਾਰੇ ਖੁਰ ਪੈਰ ਵੀ ਧੋਤੇ ਆ।
ਜੀ।
ਇਧਰੋਂ ਬਹਿਣੀ ਵਾਲੇ ਪਾਸਿਓਂ ਵਿਖਾ ਦਈਏ, ਕਿੱਲੇ ਗੱਡੇ ਪਏ ਆ, ਠੀਕ ਆ ਜੀ।
ਨੀਲੀ ਨੀਲੀ ਦੀ ਮਾਰਕਿੰਗ ਵੀ ਹੈਗੀ ਵਿੱਚ ਸੰਧੂ ਸਾਹਿਬ ਜੀ।
ਆ ਨੀਲੀ ਦੇ ਵਿੱਚ ਵੀ ਹੈਗੀ ਆ ਜਾਂਦੀ ਕਰਮਾਂ ਵਾਲੀ। ਬਾਕੀ ਵਜਨ ਵੱਟੇ ਵਾਲੀ ਆ, ਆ ਵਜਨ ਵੱਟੇ ਵਾਲੀ ਆ।
ਬਾਕੀ ਬੂਰੀ ਕੱਟੀ ਲੱਭਦੀ ਬੜੀ ਘੱਟ ਹੈ ਸੰਧੂ ਸਾਹਿਬ, ਸਿੰਘ ਸੁੰਗ ਬੜਾ ਨਿੱਕਾ ਜੀ।
ਬੂਥੀ ਵਿਖਾ ਦੇ ਪੂਰੀ ਜਸ਼ਨ, ਸਿੰਗੀ ਛੋਟੀ।
ਥਣਾਂ ਦੀ ਪ੍ਰੋਪਰ ਆਪਣੀ ਫੁੱਲ ਗਰੰਟੀ ਹੈ ਜੀ।
ਠੀਕ ਆ ਭਰਾ। ਸੋ ਟਿੱਪਣ ਪਿੱਛੇ ਭਾਰ ਦੀ ਗਰੰਟੀ ਤਸੱਲੀ ਆ ਪੂਰੀ।
ਜੀ।
ਇਧਰੋਂ ਇੱਕ ਵਾਰੀ ਤੁਹਾਨੂੰ ਵਿਖਾ ਦਈਏ ਲੇਵਾ ਆ, ਮਾਰੋ ਨਿਗਾ। ਆ ਲਓ ਜੀ, ਆ ਲਓ, ਕਰਾ ਦੇ ਚੈੱਕ। ਇਹ ਆਪਣੇ ਵੀਰ ਸੰਦੀਪ ਕੀ ਰੇਟ ਜੈਸ ਨੂੰ?
ਸੰਧੂ ਸਾਹਿਬ ਇੱਕ ਲੱਖ ਦਸ ਹਜ਼ਾਰ ਦੀ ਇਹ ਦੇਣੀ ਆ, ਪਹੁੰਚ ਅਗਲੀ ਦੀ ਆਪਦੀ ਹੋਊਗੀ।
ਹਾਂ ਲਓ ਜੀ, ਇੱਕ ਦਸ ਦੀ ਜੈਸ ਨੂੰ ਹੀ ਆ।
ਹਾਂਜੀ, ਪਹੁੰਚ ਅਗਲੀ ਦੀ ਆਪਦੀ।
ਧੰਨਵਾਦ।
ਸਤਿ ਸ਼੍ਰੀ ਅਕਾਲ।